ਸਰਦਾਰ ਪ੍ਰਗਟ ਸਿੰਘ ਅ ਇੱਕ ਮਿੰਟ ਪ੍ਰਗਟ ਸਿੰਘ ਜੀ ਮੰਤਰੀ ਜੀ ਕੁਝ ਕਹਿਣਾ ਚਾਹੁੰਦੇ ਆ ਪਲੀਜ਼ ਐਜ਼ ਯੂ ਵਿਸ਼ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਹਾਂਜੀ ਪ੍ਰਗਟ ਸਿੰਘ ਉਹ ਤਾਂ ਪਹਿਲਾਂ ਹੀ ਟਾਈਮ ਬਹੁਤ ਹੁੰਦਾ ਚਲ ਚਲ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਖੇਤੀਬਾੜੀ ਮੰਤਰੀ ਕੁਡੀਆਂ ਸਾਹਿਬ ਦਾ ਧੰਨਵਾਦ ਕਰਦਾ ਕਿ ਇਹ ਜਿਹੜਾ ਖਰੜਾ ਭਾਰਤ ਸਰਕਾਰ ਨੇ ਭੇਜਿਆ ਉਹਨੂੰ ਇੱਥੇ ਜਿਹੜਾ ਸਰਕਾਰੀ ਮਤੇ ਦੇ ਤੌਰ ਤੇ ਲੈ ਕੇ ਆਂਦਾ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਿਉਂਕਿ ਮੈਂ ਕਿਉਂਕਿ ਜਦੋਂ ਇਹ ਤਿੰਨ ਕਾਲੇ ਕਾਨੂੰਨ ਬਣੇ ਜੋ-ਜੋ ਉੱਥੇ ਡਿਸਕਸ਼ਨਸ ਹੋਈਆਂ ਮੈਨੂੰ ਲੱਗਦਾ ਹਾਊਸ ਦੇ ਵਿੱਚ ਲਗਭਗ ਸਭ ਨੂੰ ਔਰ ਪੰਜਾਬ ਸਾਰੇ ਨੂੰ ਪਤਾ ਹੈ ਇਸ ਕਰਕੇ ਮੈਂ ਉਹਦੇ ਤੇ ਕੋਈ ਬਹੁਤਾ ਪਿੱਛੇ ਨਹੀਂ ਜਾਣਾ ਚਾਹੁੰਦਾ ਅ ਮੈਂ ਤਾਂ ਦੋ ਤਿੰਨ ਗੱਲਾਂ ਹੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਕਿਉਂਕਿ ਸਾਡਾ ਜਿਹੜਾ ਫਸਲੀ ਚੱਕਰ ਆ ਉਹਦੇ ਵਿੱਚ ਮੇਨ ਕਣਕ ਤੇ ਝੋਨਾ ਤੇ ਹੁਣ ਪਿਛਲੇ ਸਮੇਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਇੱਕ ਕੁਐਸਚਨ ਦੇ ਆਨਸਰ ਦੇ ਵਿੱਚ ਹਿੰਦੁਸਤਾਨ ਦੇ ਖੇਤੀਬਾੜੀ ਮੰਤਰੀ ਨੇ ਇੱਕ ਜਵਾਬ ਦਿੱਤਾ ਜਿਹਦੇ ਵਿੱਚ ਇਹਨਾਂ ਦੀ ਜਿਹੜੀ FCI ਦੀ ਕਪੈਸਿਟੀ ਆ ਉਹ 786 ਲੱਖ ਟਨ ਹੈ ਤੇ ਇਹਨਾਂ ਨੇ ਜਿਹੜੇ ਕਪੈਸਿਟੀ ਦੇ ਮੁਤਾਬਕ 515 ਲੱਖ ਟਨ ਜਿਹੜਾ ਉਹ ਭਰਿਆ ਹੋਇਆ ਤੇ ਤੁਹਾਨੂੰ ਯਾਦ ਹੋਣਾ ਪਿਛਲੇ ਸਮੇਂ ਦੇ ਵਿੱਚ ਜਦੋਂ ਆਪਾਂ ਫਸਲ ਚੱਕਣੀ ਹੁੰਦੀ ਆ ਤੇ ਬੜਾ ਰੌਲਾ ਪੈ ਗਿਆ ਵੀ ਹਾਂ ਵੀ ਸਾਡੇ ਕੋ ਤਾਂ ਸਪੇਸ ਹੀ ਹੈ ਨਹੀਂ। ਔਰ ਉਸ ਸਪੇਸ ਨਾ ਹੋਣ ਕਰਕੇ ਜੋ ਕਿਸਾਨਾਂ ਦੀ ਖੱਜਲ ਖਵਾਰੀ ਹੋਈ ਆ ਤੇ ਜੋ ਲੁੱਟ ਖਸੁੱਟ ਹੋਈ ਆ ਆਪਾਂ ਚਾਹੇ ਸਰਕਾਰ ਦਾ ਬੈਂਚ ਆ ਚਾਹੇ ਆਪੋਜੀਸ਼ਨ ਦਾ ਬੈਂਚ ਆ ਪਤਾ ਸਭ ਨੂੰ ਆ। ਕਿਉਂਕਿ ਜਦੋਂ ਸਰਕਾਰ ਦੀ ਗੱਲ ਆਉਂਦੀ ਆ ਤੇ ਆਪਾਂ ਚੁੱਪ ਕਰ ਜਾਂਦੇ ਆ ਤੇ ਜਦੋਂ ਓਪੋਜੀਸ਼ਨ ਦੀ ਗੱਲ ਆਉਂਦੀ ਆ ਤੇ ਆਪਾਂ ਬਹੁਤਾ ਬੋਲਣ ਲੱਗ ਪੈਂਦੇ ਆ ਪਰ ਪਤਾ ਸਭ ਨੂੰ ਆ ਕਿ ਕਿਸਾਨਾਂ ਦੇ ਨਾਲ ਐਕਚੁਅਲੀ ਹੋਇਆ ਕੀ ਆ ਕਿਉਂਕਿ ਜੇ 251 ਲੱਖ ਟਨ ਖਾਲੀ ਪਿਆ ਸੀ ਤੇ ਇਹ ਫਿਰ ਜਿਹੜਾ ਥੱਲੇ ਰੌਲਾ ਪਿਆ ਇਹ ਕਿਨੇ ਪੁਆਇਆ ਕਿਹੜੇ ਕਾਰਪੋਰੇਟ ਨੇ ਪੁਆਇਆ ਕਿਉਂਕਿ ਉਹਦੇ ਵਿੱਚ ਹੋਇਆ ਕੀ ਕਿ ਸ਼ੈਲਰਾਂ ਵਾਲਿਆਂ ਨੇ ਮੇਰਾ ਖਿਆਲ ਹੈ ਜਿੰਨੀ ਲੁੱਟ ਖਸੁੱਟ ਪਿਛਲੇ ਸਮੇਂ ਦੇ ਵਿੱਚ ਕੀਤੀ ਆ ਉਹ ਕਿਸੇ ਨੂੰ ਭੁੱਲੀ ਨਹੀਂ ਐ ਮੈਂ ਤਾਂ ਸਰਕਾਰ ਨੂੰ ਇੱਕੋ ਹੀ ਬੇਨਤੀ ਕਰਦਾ ਮੈਂ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦਾ ਵੀ ਇਹ ਜਿਹੜਾ ਫੈਡਰਲ ਸਟਰਕਚਰ ਆ ਇਹ ਇਹੋ ਜਿਹਾ ਕਮਜ਼ੋਰ ਪਾਸੇ ਵੱਲ ਨੂੰ ਸਟੇਟਾਂ ਨੂੰ ਤੋੜ ਰਿਹਾ ਇਹ ਇਕੱਲੇ ਖੇਤੀਬਾੜੀ ਦੀ ਗੱਲ ਵੀ ਨਹੀਂ ਐ ਐਜੂਕੇਸ਼ਨ ਦੀ ਗੱਲ ਵੀ ਐ ਜਿੰਨੇ ਵੀ ਸਟੇਟ ਸਬਜੈਕਟ ਆ ਉਹ ਹੌਲੀ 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 ਸਭ ਤੇ ਹੀ ਕੰਟਰੋਲ ਜਿਹੜਾ ਆ ਉਹ ਉਹ ਗਵਰਨਮੈਂਟ ਜਿਹੜੀ ਆ ਖਾਸ ਕਰਕੇ ਬੀਜੇਪੀ ਦੀ ਗਵਰਨਮੈਂਟ ਕਰ ਰਹੀ ਆ ਪਰ ਅਫਸੋਸ ਇਸ ਗੱਲ ਦਾ ਵੀ ਹੁੰਦਾ ਕਿ ਇਹ ਜਿਹੜੇ ਸਾਡੇ ਦੋਨੇ ਹੀ ਸ਼ੰਭੂ ਬਾਰਡਰ ਆ ਤੇ ਚਾਹੇ ਖਨੋਰੀ ਬਾਰਡਰ ਆ ਇਹਦੇ ਵਿੱਚ ਰਾਹ ਜਿਹੜਾ ਬੰਦ ਕੀਤਾ ਹੋਇਆ ਉਹ ਅਮਨਜੀ ਹਰਿਆਣੇ ਦੀ ਸਰਕਾਰ ਨੇ ਕੀਤਾ ਹੋਇਆ ਆਪਾਂ ਜੇ ਇਹਦੇ ਨਾਲ ਇਹ ਵੀ ਐਡ ਕਰੀਏ ਵੀ ਉਹਨਾਂ ਦੇ ਖਿਲਾਫ ਵੀ ਇਹ ਮਤਾ ਲੈ ਕੇ ਆਈਏ ਹਰਿਆਣੇ ਦੇ ਖਿਲਾਫ ਕਿ ਸਾਨੂੰ ਸਾਨੂੰ ਬੇਸਿਕਲੀ ਦਿੱਲੀ ਜਾਣ ਤੱਕ ਵੀ ਨਹੀਂ ਦਿੱਤਾ ਜਾਂਦਾ ਕਿਉਂਕਿ ਅਸੀਂ ਸੱਚੀ ਗੱਲ ਤਾਂ ਇਹ ਆ ਵੀ ਇੱਕ ਦੂਸਰੇ ਦੇ ਵਿਆਹਾਂ ਆ ਭੋਗਾਂ ਦੇ ਮੇਹਣਿਆਂ ਤੋਂ ਕਿਤੇ ਵਿਹਲੇ ਹੋਈਏ ਤੇ ਤਾਂ ਹੀ ਜਾ ਕੇ ਕਿਤੇ ਸੀਰੀਅਸ ਡਿਸਕਸ਼ਨ ਕਰੀਏ ਅਸੀਂ ਤਾਂ ਇੱਕ ਦੂਸਰੇ ਨੂੰ ਮੇਹਣੋ ਮੇਣੀ ਹੋਣ ਲੱਗ ਪੈਨੇ ਆ ਵੀ ਕੌਣ ਫਲਾਣੇ ਦੇ ਵਿਆਹ ਤੇ ਗਿਆ ਕੌਣ ਕਿਹਦੇ ਭੋਗ ਤੇ ਗਿਆ ਅਸੀਂ ਤਾਂ ਉਦੋਂ ਬਾਹਰ ਨਿਕਲਦੇ ਨਹੀਂ ਹੈ ਸਾਡੀ ਸਮੱਸਿਆ ਇੱਥੇ ਹੈਗੀ ਆ ਕਿ ਅਸੀਂ ਜੇ ਮੰਨ ਲਓ ਸੁਪੋਜ਼ ਇਹ ਸਾਰਾ ਕੁਝ ਹੋਇਆ ਸੀ ਤੇ ਸਰਕਾਰ ਨੇ ਕੋਈ ਇਹਦੇ ਤੇ ਐਕਸ਼ਨ ਲਿਆ ਕੋਈ ਇਨਕੁਆਰੀ ਕੀਤੀ ਆ ਕੋਈ ਕਿਸੇ ਆਫੀਸਰ ਨੂੰ ਸਾਡੇ ਅਫੀਸਰ ਸਾਹਿਬ ਬੈਠਿਆ ਚੀਫ ਸੈਕਟਰੀ ਸਾਹਿਬ ਬੈਠਿਆ ਇਹਨਾਂ ਨੇ ਬਹੁਤ ਦੇਰ ਹੈਂਡਲ ਕੀਤਾ ਇਸ ਗੱਲ ਨੂੰ ਕਿਉਂਕਿ ਜਿਹੜਾ 2021-22 ਦੇ ਵਿੱਚ 186 ਲੱਖ ਟਨ ਜਿਹੜਾ ਉਹ ਆਪਾਂ ਸੈਂਟਰਲ ਪੂਲ ਦੇ ਵਿੱਚ ਕੰਟ੍ਰਿਬਿਊਟ ਕੀਤਾ ਸੀ ਜਿਹੜਾ ਕਿ ਟੋਟਲ ਜਿਹੜਾ ਭੰਡਾਰ ਹੈ ਹਿੰਦੁਸਤਾਨ ਦਾ ਉਹਦਾ 31% ਸੀਗਾ ਤੇ 2024-25 ਦੇ ਵਿੱਚ ਇਹ 96 ਲੱਖ ਟਨ ਰਹਿ ਗਿਆ ਪਰ ਸਾਡੀ ਕੰਟਰੀਬਿਊਸ਼ਨ 51% ਸੀ ਕਿਉਂਕਿ ਬਾਕੀ ਜਿਹੜੇ ਸੂਬੇ ਆ ਚਾਹੇ ਉਹ ਮਧਿਆ ਪ੍ਰਦੇਸ਼ ਆ ਚਾਹੇ ਹੋਰ ਸੂਬੇ ਹੈਗੇ ਆ ਉਹ ਉਹ ਬੇਸਿਕਲੀ ਉਹਨਾਂ ਦੀ ਕੰਟਰੀਬਿਊਸ਼ਨ ਘਟੀ ਆ ਸਾਡੀ ਕੰਟਰੀਬਿਊਸ਼ਨ ਵਧੀ ਆ ਆਪਾਂ ਕਦੀ ਇਹਦੇ ਤੇ ਵੀ ਕਦੀ ਗੌਰ ਕਰੀਏ ਮੰਤਰੀ ਸਾਹਿਬ ਕੀ ਇਹ ਕਿਉਂ ਹੋਇਆ ਤੇ ਇਹਦੇ ਲਈ ਕਿਹੜੇ ਆਫੀਸਰ ਜਾਂ ਕਿਹੜੇ ਕਾਰਪੋਰੇਟ ਦੇ ਇਸ਼ਾਰਿਆਂ ਤੇ ਇਹ ਗੱਲ ਹੁੰਦੀ ਆ ਕਿਉਂਕਿ ਜਦੋਂ ਅਸੀਂ ਸਟੈਂਡ ਹੀ ਆਪਣਾ ਕਲੀਅਰ ਨਹੀਂ ਕਰਨਾ ਸਾਡਾ ਐਜੂਕੇਸ਼ਨ ਪਾਲਿਸੀ ਤੇ ਅੱਜ ਤੱਕ ਸਾਡੇ ਮੰਤਰੀ ਸਾਹਿਬ ਨਹੀਂ ਹੈਗੇ ਕਿਉਂਕਿ ਪੜ੍ਹੇ ਲਿਖੇ ਵੀ ਆ ਸਾਰਾ ਕੁਝ ਸਮਝਦੇ ਵੀ ਆ ਅੱਜ ਤੱਕ ਸਾਡਾ ਸਟੈਂਡ ਕਲੀਅਰ ਨਹੀਂ ਹੈ ਸਰਕਾਰ ਦਾ ਵੀ ਹਾਂ ਵੀ ਅਸੀਂ ਕੀ ਕਰਨਾ ਚਾਹੁੰਦੇ ਆ ਇਹਦੇ ਤੇ ਮੈਂ ਕਿਉਂ ਨਹੀਂ ਕਿਉਂਕਿ ਮੈਂ ਕਹਿੰਨਾ ਪੀ ਇਹਦੇ ਤੇ ਕਿਉਂ ਨਹੀਂ ਡਿਸਕਸ਼ਨ ਹੁੰਦੀ ਐ ਐਕਸਪਰਟਸ ਨੂੰ ਬੁਲਾ ਲਓ ਅਸੀਂ ਪਿੱਛੇ ਜਾ ਇੱਕ ਸੈਮੀਨਾਰ ਕੀਤਾ ਉਹਦੇ ਵਿੱਚ ਚਾਰ ਪੰਜ ਡਿਫਰੈਂਟ ਐਕਸਪਰਟਸ ਜਿਹੜੇ ਸੀਗੇ ਬਈ ਹਰ ਬੰਦੇ ਦੀ ਡਿਫਰੈਂਸ ਆਫ opinion ਹੋਣੀ ਚੰਗੀ ਗੱਲ ਆ ਕਿਉਂਕਿ ਡੈਮੋਕਰੇਸੀ ਦਾ ਬੇਸਿਕ ਅਧਿਕਾਰ ਹੈ ਉਹਦੇ ਵਿੱਚੋਂ ਸਾਨੂੰ ਕੁਝ ਨਾ ਕੁਝ ਗੱਲ ਸਮਝ ਆਊਗੀ ਲੇਕਿਨ ਅਸੀਂ ਉਹਦੇ ਤੇ ਗੱਲ ਕਰਨ ਨੂੰ ਤਿਆਰ ਨਹੀਂ ਹੈ ਕਿਉਂਕਿ ਜਿਹੜੀ ਹਾਫ ਨੋਲਿਜ ਹੁੰਦੀ ਆ ਉਹ ਪਿਛਲੇ ਸਮਿਆਂ ਦੇ ਵਿੱਚ ਵੀ ਮੈਂ ਕਹਿੰਨਾ ਵੀ ਹੋਈ ਆ ਜਿਹੜੇ ਬਿਊਰੋਕਰੈਟਸ ਆ ਉਹ ਵੀ ਕੋਈ ਐਕਸਪਰਟਸ ਨਹੀਂ ਹੈ ਉਹਨਾਂ ਦਾ ਤਜਰਬਾ ਜ਼ਿੰਦਗੀ ਦਾ ਮੈਨੇਜਮੈਂਟ ਦਾ ਹੈਗਾ ਉਹ ਅਲੱਗ-ਅਲੱਗ ਵਿਸ਼ਿਆਂ ਤੇ ਅਲੱਗ-ਅਲੱਗ ਡਿਪਾਰਟਮੈਂਟਾਂ 'ਚ ਰਹੇ ਹੁੰਦੇ ਆ ਲੇਕਿਨ ਆਪਾਂ ਨੂੰ ਕੀ ਸਮੱਸਿਆ ਹੈਗੀ ਆ ਕਿ ਜੇ ਆਪਾਂ ਐਕਸਪਰਟਸ ਨੂੰ ਬੁਲਾ ਕੇ ਸੁਣ ਲਈਏ ਮੈਂ ਛੋਟੀ ਜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਮੈਂ ਡਾਇਰੈਕਟਰ ਸਪੋਰਟਸ ਲੱਗਿਆ ਮੈਨੂੰ ਨਹੀਂ ਪਤਾ ਸੀਗਾ ਕਿ ਬਾਸਕਟਬਾਲ ਦੇ ਟੈਕਨਿਕ ਟੈਕਨੀਕਲਟੀ ਕੀ ਹੁੰਦੀ ਆ ਦੂਸਰਿਆਂ ਦੀ ਕੀ ਹੁੰਦੀ ਆ ਮੈਂ ਸਾਰੀ ਗੇਮ ਦਾ ਇੱਕ ਇੱਕ ਨਾਲ ਆਪਣੇ ਐਕਸਪਰਟ ਰੱਖ ਲਿਆ ਔਰ ਉਹ ਜ਼ਿਲ੍ਹਿਆਂ ਦੇ ਵਿੱਚ ਵੀ ਰੱਖ ਲਿਆ ਇੱਕ ਬਿਲਕੁਲ ਫੰਕਟ ਮਹਿਕਮਾ ਜਿਹਦੀ 350 ਬੰਦਾ ਬੇਸਿਕਲੀ ਉਹਦੀ ਜਿਹੜੇ EMPLOYEES ਸੀਗੇ ਮੇਰੇ ਕੋਲ 4 ਸਵਾ 400 ਐਕਸਪਰਟ ਹੋਵੇ ਉਹਨਾਂ ਨੂੰ ਐ ਲੱਗਿਆ ਵੀ ਯਾਰ ਸਾਨੂੰ ਕੋਈ ਪੁੱਛਣ ਲੱਗਾ ਸਾਨੂੰ ਸਪੋਰਟਸ ਦੇ ਵਿਸ਼ੇ ਤੇ ਕੋਈ ਪੁੱਛਣ ਲੱਗਾ ਹਜੇ ਕਿ ਜੇ ਮੈਂ ਕਹਾ ਵੀ ਮੈਂ ਖਿਡਾਰੀ ਸੀਗਾ ਬਟ ਐਟ ਦਾ ਸੇਮ ਟਾਈਮ ਮੈਂ ਡਿਫਰੈਂਟ ਡਿਫਰੈਂਟ ਗੇਮਸ ਦਾ ਐਕਸਪਰਟ ਨਹੀਂ ਸੀਗਾ ਇਸ ਕਰਕੇ ਸਾਨੂੰ ਕਈ ਵਾਰੀ ਪੋਲਿਟਿਕਲ ਲੋਕਾਂ ਨੂੰ ਬਿਊਰੋਕਰੇਟਸ ਨੂੰ ਇਹ ਭੁਲੇਖਾ ਪੈਣ ਲੱਗ ਪਿੰਦਾ ਵੀ ਸਾਨੂੰ ਸਾਰਾ ਕੁਝ ਹੀ ਪਤਾ ਅਸੀਂ ਉਹਦੇ ਤੋਂ ਬਾਹਰ ਨਿਕਲਣਾ ਨਹੀਂ ਚਾਹੁੰਦੇ ਉਹਦੇ ਤੋਂ ਬਾਹਰ ਨਿਕਲ ਕੇ ਅਸੀਂ ਇਹ ਦੇਖਣਾ ਨਹੀਂ ਚਾਹੁੰਦੇ ਕਿ ਅੱਜ ਦੁਨੀਆ ਟੈਕਨੋਲੋਜੀ ਦੇ ਵਿੱਚ ਕਿੱਥੇ ਜਾ ਰਹੀ ਹੈ ਮੈਨੂੰ ਵੀ ਸਪੀਕਰ ਸਾਹਿਬ ਉਹ ਜਿਹੜਾ ਸੈਮੀਨਾਰ ਸੀ ਉਹਦੇ ਵਿੱਚੋਂ ਇੱਕ ਗੱਲ ਪਤਾ ਲੱਗੀ ਕਿ ਜਿਹੜੀ ਜਿਹੜਾ ਕਾਰਪੋਰੇਟ ਵਰਲਡ ਹੈ ਉਹ ਬੇਸਿਕਲੀ ਇਨਸੈਕਟਸ ਜਿਹੜੇ ਆ ਉਹ ਪੈਦਾ ਕਰ ਰਿਆ ਤਾਂ ਕਿ ਉਹਦਾ ਜਿਹੜਾ ਉਹਦੀ ਜਿਹੜੀ ਜੋ ਉਹਦੀ ਜਿਹੜੀ એનર્ਜੀ ਆ ਉਹਨੂੰ ਫੂਡ ਦੇ ਵਿੱਚ ਕਨਵਰਟ ਕੀਤਾ ਜਾਵੇ ਉਹਦੇ ਵਿੱਚ ਮੈਨੂੰ ਲੱਗਦਾ ਵੀ ਆਪਾਂ ਨੂੰ ਉਹਨਾਂ ਜ਼ਮੀਨਾਂ ਦੀ ਉਹਨਾਂ ਦੇ ਸਿਸਟਮ ਦੀ ਜ਼ਰੂਰਤ ਹੀ ਨਹੀਂ ਪੈਣੀ ਤੇ ਲੈਬ ਚਿਕਨ ਔਰ ਲੈਬ ਮਟਨ ਥੈਟ ਇਜ਼ ਔਨ ਦਾ ਕਾਰਟ ਸੋ ਉਸ ਜੇ ਟੈਕਨੋਲੋਜੀ ਨੂੰ ਅਸੀਂ ਅਸੀਂ ਕਿਤੇ ਸਮਝਣ ਦੀ ਕੋਸ਼ਿਸ਼ ਨਹੀਂ ਕਰਾਂਗੇ ਅਸੀਂ ਉਹਦੇ ਵਿੱਚੋਂ ਉਹਨੂੰ ਕੱਢਣ ਦੀ ਕੋਸ਼ਿਸ਼ ਨਹੀਂ ਕਰਾਂਗੇ ਤੇ ਅਲਟੀਮੇਟਲੀ ਇਹ ਸਾਰਾ ਕੁਝ ਜਿਹੜਾ ਸਿਸਟਮ ਹੈ ਫੇਲ ਹੋ ਜਾਊਗਾ ਔਰ ਉਹਦੇ ਵਿੱਚ ਇੱਕ ਹੋਰ ਬੇਨਤੀ ਆ ਖੁੱਡਿਆ ਸਾਹਿਬ ਹੁਣ ਵਾਈਂਡ ਅਪ ਕਰ ਲਈਏ ਜੀ ਸਰ ਇਹ ਚੰਗੀ ਗੱਲ ਆ ਪੰਜਾਬ ਦੀ ਗੱਲ ਆ ਮੇਰੀ ਆਪਣੀ ਗੱਲ ਆ ਗੱਲਾਂ ਤਾਂ ਜੀ ਦੇਖੋ ਸਰਦਾਰ ਸਾਹਿਬ ਤੁਹਾਡੀਆਂ ਸਾਰੀਆਂ ਚੰਗੀਆਂ ਹੁੰਦੀਆਂ ਫਿਰ ਹੁਣ ਮੈਂ ਦੂਜੇ ਸਿੱਖੀਆਂ ਦੇ ਵਿੱਚ ਪਾਰਟਿਸਿਪੇਟ ਕਰਨਾ ਇੱਕ ਮਿੰਟ ਦੇ ਵਿੱਚ ਹਾਂ ਪਲੀਜ਼ ਖੁੱਡਿਆ ਸਾਹਿਬ ਸਾਡੇ PAU ਜਿਹੜਾ ਬੇਸਿਕਲੀ ਇਹ ਜਿਹੜੀ ਯੂਨੀਵਰਸਿਟੀ ਆ ਖੇਤੀਬਾੜੀ ਯੂਨੀਵਰਸਿਟੀ ਆ ਇਹਦੇ ਵਿੱਚ 55% এমਪਲਾਈ ਜਿਹੜੇ ਸਾਇੰਟਿਸਟ ਆ ਉਹ ਹੈ ਨਹੀਂਗੇ 55% ਔਰ ਲਗਭਗ 65% ਜਿਹੜੇ ਆ ਉਹ ਇਹਨਾਂ ਦਾ سپورਟਿੰਗ ਸਟਾਫ ਨਹੀਂ ਹੈਗਾ ਐਗਰੀਕਲਚਰ ਸਟੇਟ ਆ ਐਗਰੀਰੀਅਨ ਸਟੇਟ ਆ ਤੇ ਜੇ ਉਹਦੇ ਵਿੱਚ ਸਾਇੰਟਿਸਟ ਵੀ ਹੈ ਨਹੀਂ ਉਹਨਾਂ ਦਾ سپورਟਿੰਗ ਸਟਾਫ ਹੈ ਨਹੀਂ ਕਿਉਂਕਿ ਸਾਇੰਟਿਸਟ ਨੇ ਕਦੋਂ ਕੰਮ ਕਰਨਾ ਜਦੋਂ ਬਿਲਕੁਲ ਸ਼ਾਂਤ ਮਾਈਂਡ ਦੇ ਨਾਲ ਉਹਦੇ ਕੋਲ ਸਟਾਫ ਹੋਊਗਾ ਲੇਕਿਨ ਬਦਕਿਸਮਤੀ ਇਹ ਹੈ ਕਿ ਅਸੀਂ ਉਹਦੇ ਤੇ ਵੀ ਕਦੀ ਕੋਈ ਗੌਰ ਨਹੀਂ ਕੀਤਾ ਕਿਉਂਕਿ ਉਹ ਤਾਂ ਸਾਨੂੰ ਮਾਰਨਾ ਚਾਹੁੰਦੇ ਆ ਪਰ ਅਸੀਂ ਤਾਂ ਕਮ ਸੇ ਕਮ ਉਹਦੇ ਵਿੱਚੋਂ ਨਿਕਲਦੀ ਕੋਸ਼ਿਸ਼ ਕਰੀਏ ਅਸੀਂ ਤਾਂ ਆਪਣਾ ਕੁਛ ਨਾ ਕੁਛ ਕਰੀਏ ਕਿਉਂਕਿ ਆਪਾਂ ਹੀ ਐਮਐਸਪੀ ਦੇ ਲਈ ਕਿਉਂਕਿ ਸਾਡਾ ਇੱਕ ਨੌਜਵਾਨ ਜਦੋਂ ਇਹ ਸਾਰਾ ਕੁਝ ਸ਼ੰਭੂ ਬਾਰਡਰ ਤੇ ਹੋਇਆ ਤੇ ਹਰਿਆਣੇ ਦੀ ਪੁਲਿਸ ਜਿਹੜੀ ਆ ਉਹ ਸਾਡੇ ਪੰਜਾਬ ਦੇ ਵਿੱਚ ਆਣ ਕੇ ਉਹਦੇ ਗੋਲੀ ਮਾਰ ਕੇ ਤਾਂ ਉਹਨੂੰ ਮਾਰ ਦਿੱਤਾ ਲੇਕਿਨ ਇੱਕ ਹਫਤੇ ਬਾਅਦ ਅਸੀਂ ਗੋਲ ਮੋਲ ਐਫ ਆਈ ਆਰ ਦਰਜ ਕੀਤੀ ਆ ਕਿਉਂਕਿ ਅਸੀਂ ਜਦੋਂ ਕਮਜ਼ੋਰ ਹੀ ਹੋ ਗਏ ਜਦੋਂ ਹੌਲੀ ਹੌਲੀ ਉਹ ਦੇਖਣ ਲੱਗ ਪਏ ਵੀ ਯਾਰ ਇਹਨਾਂ ਨੂੰ ਤਾਂ ਹੁਣ ਰਗੜੀਏ ਤੇ ਫਿਰ ਜਦੋਂ ਸਾਰੇ ਕਮਜ਼ੋਰ ਹੋ ਗਏ ਤਾਂ ਫਿਰ ਅਸੀਂ ਹੌਲੀ ਹੌਲੀ ਮੈਨੂੰ ਲੱਗਦਾ ਕਿ ਉਧਰ ਨੂੰ ਜਿਹੜੀ ਆ ਕਮਜ਼ੋਰੀ ਵੱਲ ਨੂੰ ਵਧਦੇ ਜਾ ਰਹੇ ਆ ਜਿਹਦੇ ਨਾਲ ਇਹ ਫੈਡਰਲ ਸਟਰਕਚਰ ਜਿਹੜਾ ਉਹ ਹਰ ਸਟੇਟ ਨੂੰ ਜਿਹੜਾ ਉਹ ਕਾਬੂ ਕਰਨ ਜਿਹੜਾ ਉਹ ਲੱਗ ਪਿਆ ਔਰ ਇੱਕ ਮੇਰੀ ਸਿਰਫ ਇੱਕੋ ਹੀ ਬੇਨਤੀ ਆ ਕਿ ਹੁਣ ਫੇਰ ਜਿਹੜੀ ਫਸਲਾਂ ਦਾ ਚੱਕਣ ਦਾ ਸਮਾਂ ਆ ਗਿਆ ਤੇ ਇਹਦੇ ਵਿੱਚ ਜਿਹੜੀਆਂ ਲੁੜਿੰਦੀਆਂ ਜਿਹੜੀਆਂ ਮਨਜ਼ੂਰੀਆਂ ਹੈਗੀਆਂ ਕਿਉਂਕਿ ਉਦੋਂ ਆਪਾਂ ਕਹਿੰਦਾ ਵੀ ਹਾਂ ਵੀ ਹੁਣ ਤਾਂ ਲੇਟ ਹੋ ਗਏ ਲੇਕਿਨ ਅਸਲੀ ਗੱਲ ਹੈ ਕਿ ਲੇਟ ਨਹੀਂ ਹੋਏ ਇਹ ਬੇਸਿਕਲੀ ਕਾਰਪੋਰੇਟ ਸੈਕਟਰ ਦਾ ਗਲਬਾ ਹੈਗਾ ਜਿਹੜਾ ਕਿ ਪੰਜਾਬ ਨੂੰ ਖਰਾਬ ਕਰਨ ਦੇ ਵਿੱਚ ਲੱਗਾ ਹੋਇਆ ਤੇ ਇਹ ਆਉਣ ਵਾਲੇ ਸਮੇਂ ਲਈ ਅਸੀਂ ਆਹ ਜਿਹੜੀਆਂ ਸਾਰੀਆਂ ਚੀਜ਼ਾਂ ਆ ਇਹਦੇ ਲੁਣੀਂਦੇ ਪ੍ਰਬੰਧ ਕਰ ਲਈਏ ਤਾਂ ਕਿ ਦੁਬਾਰਾ ਕਿਸਾਨਾਂ ਨੂੰ ਕਿਉਂਕਿ ਹੁਣ ਆ ਜਿਹੜਾ ਝੋਨਾ ਵੀ ਆਉਣਾ ਤੇ ਹੁਣ ਉਸ ਤੋਂ ਬਾਅਦ ਕਣਕ ਵੀ ਕਣਕ ਵੀ ਆਉਣੀ ਆ ਤੇ ਉਸ ਤੋਂ ਬਾਅਦ ਝੋਨੇ ਵੀ ਤਿਆਰੀ ਹੋਣੀ ਆ ਔਰ ਇੱਕ ਮੰਤਰੀ ਸਾਹਿਬ ਜਿਹੜੀ ਪੀਆਰ 126 ਵੈਰਾਈਟੀ ਆ ਜਿਹੜਾ ਸੀਐਮ ਸਾਹਿਬ ਨੇ ਵੀ ਬਹੁਤ ਇਹਦਾ ਰੌਲਾ ਪਾਇਆ ਵੀ ਸਾਨੂੰ ਇਹ ਬੀਜਣੀ ਚਾਹੀਦੀ ਆ ਲੇਕਿਨ ਗਰਾਊਂਡ ਲੈਵਲ ਤੇ ਜਿਹੜੇ ਸ਼ੈਲਰਾਂ ਵਾਲੇ ਸੀ ਉਹਨਾਂ ਨੇ ਬਿਲਕੁਲ ਨਹੀਂ ਚੱਕਿਆ ਕਿਤੇ 5 ਕਿਲੋ ਦਾ ਕੱਟ ਕਿਤੇ 4 ਕਿਲੋ ਦਾ ਕੱਟ ਕਿਤੇ 6 ਕਿਲੋ ਦਾ ਕੱਟ ਉਹ ਕਹਿੰਦੇ ਵੀ ਇਹਦੀ ਜਿਹੜਾ ਆ ਇਹ ਟੁੱਟਿਆ ਹੋਇਆ ਦਾਣਾ ਇਹਦੇ ਬਾਰੇ ਵੀ ਕਲੈਰਿਟੀ ਕਰ ਦਿਓ ਤਾਂ ਕਿ ਜਿਹੜਾ ਕਿਸਾਨ ਆ ਕਮ ਸੇ ਕਮ ਆਉਣ ਵਾਲੇ ਸਮੇਂ ਦੇ ਵਿੱਚ ਉਹ ਨਾ ਬੀਜੇ ਤਾਂ ਕਿ ਜੇ ਸਰਕਾਰ ਨੇ ਚੱਕਣਾ ਹੀ ਨਹੀਂ ਆ ਸੋ ਮੇਰੀਆਂ ਤਾਂ ਇੰਨੀਆਂ ਕ ਬੇਨਤੀਆਂ ਸੀ ਔਰ ਇਹ ਜਿਹੜਾ ਖਰੜਾ ਹੈਗਾ ਇਹਨੂੰ ਤਕੜੇ ਹੋ ਕੇ ਇਹਨੂੰ ਪੰਜਾਬ ਨੂੰ ਡਿਫੈਂਡ ਕਰੀਏ ਔਰ ਇਹ ਜਿਹੜੀ ਆਪਸ ਵਿੱਚ ਇਹ ਜਿਹੜੀ ਨੋਖ ਝੋਕ ਹੈਗੀ ਆ ਦੇਖੋ ਹੁਣ ਜਦੋਂ ਜਦੋਂ ਜੇ ਜੇ ਹਰਿਆਣੇ ਦੀ ਸਰਕਾਰ ਜੇ ਉਹ ਨਹੀਂ ਆਪਾਂ ਨੂੰ ਜਾਣਾ ਹੀ ਬੰਦ ਕਰ ਦਿੱਤਾ ਆਪਾਂ ਉਹਨਾਂ ਦੇ ਅਗੇਂਸਟ ਬੋਲਦੇ ਹੀ ਨਹੀਂ ਹੈ ਉਹਨਾਂ ਦੀ ਉਹਨਾਂ ਨੇ ਸਾਡਾ ਨੌਜਵਾਨ ਇੱਕ ਉਹਦੇ ਗੋਲੀ ਸਾਡੇ ਸਾਡੇ ਆਪਣੇ ਏਰੀਏ ਦੇ ਵਿੱਚ ਲੱਗੀ ਆ ਕਿਤੇ ਚੈੱਕ ਕਰਕੇ ਦੇਖ ਲਿਓ ਇੱਕ ਹਫ਼ਤੇ ਬਾਅਦ ਉਹ ਵੀ ਗੋਲ ਮੋਲ ਐਫ ਆਈ ਆਰ ਯਾਰ ਇੰਨਾ ਤਾਂ ਫਿਰ ੱੱਕਾ ਜਿਹੜਾ ਕਿਉਂਕਿ ਜੇ ਫਿਰ ਇੰਨਾ ੱੱਕਾ ਪਾਸੇ ਹੀ ਜਾਵਾਂਗੇ ਹੌਲੀ ਹੌਲੀ ਲੋਕੀ ਆਪਣੇ ਉਤੋਂ ਦੀ ਮਸਲ ਕੇ ਆਪਾਂ ਨੂੰ ਲੰਗੀ ਜਾਣਗੇ ਸੋ ਇਹ ਮੈਂ ਔਰ ਇਹਦੀ ਪ੍ਰੋੜਤਾ ਕਰਦਾ ਕਿ ਆਪਾਂ ਇਹਨੂੰ ਹੋਰ ਜੇ ਕਿਤੇ ਡਿਸਕਸ਼ਨ ਦੀ ਜ਼ਰੂਰਤ ਹੈ ਐਕਸਪਰਟਸ ਦੀ ਜ਼ਰੂਰਤ ਹੈ ਖੁੱਡੀਆਂ ਸਾਹਿਬ ਬਹੁਤ ਕਾਬਿਲ ਮਨਿਸਟਰ ਹੈ ਔਰ ਗਰਾਊਂਡਡ ਹੈਗੇ ਆ ਜੇ ਖੁੱਡੀਆਂ ਸਾਹਿਬ ਕਿਸੇ ਹੋਰ ਐਕਸਪਰਟਸ ਦੀ ਵੀ ਜ਼ਰੂਰਤ ਹੈ ਇਹਦੇ ਵਿੱਚ ਹੋਰ رائے ਲੈ ਲਓ ਇਹਦੇ ਵਿੱਚ ਕੁਝ ਆਲਟਰਨੇਟ ਵੀ ਆਉਣ ਵਾਲੇ ਸਮੇਂ ਲਈ ਦੇਖ ਲਈਏ ਕਿਉਂਕਿ ਅਲਟਰਨੇਟ ਵੀ ਸਾਨੂੰ ਕੁਛ ਨਾ ਕੁਛ ਦੇਖਣਾ ਪੈਣਾ ਜੇ ਕਾਰਪੋਰੇਟ ਵਰਲਡ ਇਧਰ ਨੂੰ ਇੰਨਾ ਅੱਗੇ ਵੱਲ ਨੂੰ ਤੁਰਿਆ ਜਾ ਰਿਹਾ ਤਾਂ ਫਿਰ ਅਲਟੀਮੇਟਲੀ ਜੇ ਕਿਤੇ ਡਿਮਾਂਡ ਹੀ ਨਹੀਂ ਰਹੀ ਤਾਂ ਫਿਰ ਸਪਲਾਈ ਜਿਹੜੀ ਆ ਉਹ ਵੀ ਆਪਾਂ ਕਿੱਥੇ ਜੜੀ ਸ਼ੁਰੂ ਕਰ ਲਵਾਂਗੇ ਸੋ ਇਸ ਕਰਕੇ ਸਾਡੀ ਜਿਹੜੀ ਲਾਈਫ ਲਾਈਨ ਆ ਉਹਨੂੰ ਡਿਫੈਂਡ ਕਰਨ ਦੀ ਜ਼ਰੂਰਤ ਆ ਲੇਕਿਨ ਉਹਨੂੰ ਰਾਹ ਵੀ ਕਿਸਾਨਾਂ ਨੂੰ ਦਿਖਾਉਣ ਦੀ ਜ਼ਰੂਰਤ ਆ ਵੀ ਜਿਹੜਾ ਉਹ ਰਾਹ ਕਿਸਾਨ ਦੇਖ ਕੇ ਤੇ ਆਪਣਾ ਰੋਜ਼ੀ ਰੋਟੀ ਤੇ ਆਪਣਾ ਪਰਿਵਾਰ ਦਾ ਪਾਲ ਸਕਣ ਸੋ ਬਹੁਤ ਬਹੁਤ ਧੰਨਵਾਦ